ਮੇਰਾ ਨਾਮ ਜੀ ਕੁਲਵਿੰਦਰ ਆ।
ਕੀ ਹੋਇਆ?
ਹੋਇਆ ਕੁਛ ਨਹੀਂ ਜੀ, ਬੱਚਿਆਂ ਨੂੰ ਬਿਨਾਂ ਪੁੱਛੇ ਤੋਂ ਬੱਚਿਆਂ ਨੂੰ ਆਹ ਇਲਜ਼ਾਮ ਲਾਇਆਗਾ ਵੀ ਗੁਰਦੀਪ ਸਰ ਬੱਚਿਆਂ ਨਾਲ ਗਲਤ ਕਰਦੇ ਆ। ਜੇ ਬੱਚੇ ਕਹਿੰਦੇ ਆ ਵੀ ਸਾਡੇ ਨਾਲ ਸਰ ਗਲਤ ਕੀਤਾਗਾ, ਤਾਂ ਸਾਡੇ ਇੱਕ ਵੀ ਬੱਚਾ ਉੱਠ ਕੇ ਕਹਿ ਸਕਦਾ ਜੀ। ਸਾਨੂੰ ਗੁਰਦੀਪ ਸਰ ਵਾਪਸ ਚਾਹੀਦਾਗਾ। ਜੋ ਵੀ ਉਹ ਤੇ ਇਲਜ਼ਾਮ ਲਾਇਆਗਾ, ਉਹ ਸਾਨੂੰ ਸਬੂਤ ਚਾਹੀਦਾ ਜੀ, ਇੱਥੇ ਹੀ ਚਾਹੀਦਾਗਾ। ਚਾਰ ਪੰਜ ਸਾਲ ਹੋ ਗਏ ਉਹਨੂੰ ਪੜ੍ਹਦੇ ਨੂੰ, ਕਿਸੇ ਬੱਚੇ ਨੇ ਅਜੇ ਤੱਕ ਸ਼ਿਕਾਇਤ ਨਹੀਂ ਕੀਤੀ। ਬੱਚਿਆਂ ਦੀ ਫੀਸਾਂ ਵੀ ਕੋਲੋਂ ਭਰਦਾ ਜੀ ਉਹ। ਕਈ ਵਾਰੀ ਮਾਪਿਆਂ ਕੋਲੇ ਨਹੀਂ ਪੈਸੇ ਹੁੰਦੇ, ਉਹ ਫੀਸ ਕੋਲੋਂ ਭਰਦਾ ਜੀ, ਫੀਸ ਕੋਲੋਂ ਭਰਦਾ। ਉਹ ਮਾਸਟਰ ਕਿੱਦਾਂ ਗਲਤ ਹੋ ਸਕਦਾ? ਉਹ ਕਦੇ ਨਹੀਂ ਗਲਤ ਹੋ ਸਕਦਾ, ਨਹੀਂ ਹੋ ਸਕਦਾ। ਜੇ ਸਾਨੂੰ ਇਹ ਕਹਿੰਦੇ ਨਾ ਵੀ ਬੱਚੇ ਸਕੂਲ 'ਚ ਆਉਣ, ਸਾਨੂੰ ਮਾਸਟਰ ਸਾਰੇ ਰਲ ਕੇ ਸਬੂਤ ਦੇ ਦੇਣ, ਸਰਪੰਚ, ਮੈਂਬਰ ਇੱਥੇ ਸਾਨੂੰ ਸਬੂਤ ਦੇਣ, ਸਾਡੇ ਬੱਚੇ ਅੰਦਰ ਜਾ ਵੜਨ। ਮੈਂ ਕਮੇਟੀ ਮੈਂਬਰ ਸੀ, ਮੇਰੇ ਸਾਹਮਣੇ ਮੈਂ ਇੱਥੇ ਹੁੰਦੀਆਂ ਰਹੀਆਂ ਜਿੰਨੀਆਂ ਕਮੇਟੀ ਮੈਂਬਰ ਜਿੰਨੇ ਇਕੱਠੇ ਹੁੰਦੇ ਸੀ, ਸਾਡੇ ਸਾਹਮਣੇ ਕਦੇ ਉਹ ਮਾਸਟਰ ਗਲਤ ਨਹੀਂ ਬੋਲਿਆ, ਨਾ ਸਾਨੂੰ ਬੋਲਿਆ, ਨਾ ਸਾਡੇ ਬੱਚਿਆਂ ਨੂੰ ਬੋਲਿਆ, ਨਾ ਉਹ ਪਿੰਡ 'ਚ ਨਗਰ ਨੂੰ ਬੋਲਿਆ। ਸਾਰੀ ਪੁਰਾਣੀ ਕਮੇਟੀਆਂ ਸੀ ਤੇ ਮੈਂ ਸਾਈਨ ਇਸ ਕਰਕੇ ਨਹੀਂ ਕੀਤੇ ਜੀ, ਇਹ ਜਦੋਂ ਕਮੇਟੀ ਮੈਂਬਰ ਇਕੱਠੇ ਹੁੰਦੇ ਆ ਜੀ, ਉਹਦੀ ਰੌਲਾ ਪਾ ਕੇ ਬਹਿ ਜਾਂਦੇ। ਅਸੀਂ ਚਾਰ ਪੰਜ ਮੈਂਬਰ ਆ ਜੀ, ਕਮੇਟੀ ਮੈਂਬਰ ਇੱਥੇ ਹੋਰ ਵੀ ਖੜੇ ਆ, ਖੜੇ ਆ ਜੀ, ਹਾਂਜੀ। ਤੇ ਸਾਨੂੰ ਉਹਦੀ ਹਜੇ ਤੱਕ ਕੋਈ ਸ਼ਿਕਾਇਤ ਨਹੀਂ ਆਈ। ਬਿਨਾਂ ਸ਼ਿਕਾਇਤ ਤੋਂ ਉਹਨੂੰ ਬਾਹਰ ਅਸੀਂ ਨਹੀਂ ਕਰ ਸਕਦੇ, ਠੀਕ ਆ? ਜੇ ਸਾਨੂੰ ਉਹ ਕਹਿੰਦੇ ਆ ਨਾ ਵੀ ਅਸੀਂ ਇੱਥੋਂ ਉੱਠੀਏ, ਸਾਨੂੰ ਸਬੂਤ ਇੱਥੇ ਚਾਹੀਦਾ ਜੀ, ਇਸ ਟਾਈਮ ਹੁਣੀ ਚਾਹੀਦਾ। ਸਾਰੇ ਮੈਟਰ ਬਾਹਰ ਆ ਜਾਣ, ਸਬੂਤ ਦੇ ਦੇਣ, ਸਾਡੇ ਬੱਚੇ ਸਕੂਲ 'ਚ ਜਾ ਵੜਨ।
ਤੇਰਾ ਅੱਛਾ, ਕੀ ਕਹਿਣਾ ਚਾਹੇਗਾ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡਾ ਮਾਸਟਰ ਸਾਨੂੰ ਵਾਪਸ ਚਾਹੀਦਾ ਜੀ। ਸਾਡੇ ਤੇ ਜੋ ਆਰੋਪ ਗਲਤ ਲਾਏ ਗਏ ਨੇ, ਸਾਨੂੰ ਉਹ ਉਸ ਚੀਜ਼ ਦਾ ਸਬੂਤ ਦਿੱਤਾ ਜਾਵੇ, ਸਾਨੂੰ ਸਹੀ ਗੱਲ ਦੱਸੀ ਜਾਵੇ। ਜੇ ਜਵਾਕਾਂ ਨਾਲ ਗਲਤ ਵਿਵਹਾਰ ਨਹੀਂ ਕੀਤਾ ਗਿਆ ਗਾ ਤੇ ਸਾਨੂੰ ਦੱਸਿਆ ਜਾਵੇ। ਪਿੰਡਾਂ ਨਾਲ ਕਿਸੇ ਤੋਂ ਪੁੱਛ ਲਓ ਜੇ ਕਿਸੇ ਤੋਂ ਗਲਤ ਵਿਵਹਾਰ ਕੀਤਾ ਗਿਆ ਗਾ।
ਤਾਲਾ ਲਾਇਆ, ਕਾਸ ਤੋਂ ਲਾਇਆ?
ਤਾਲਾ ਇਸ ਗੱਲ ਤੋਂ ਹੀ ਲਾਇਆ ਜੀ, ਮਾਸਟਰ ਜਿਹੜਾ ਗੁਰਦੀਪ ਸਰ ਹੈਗਾ, ਉਹ ਇੱਕ ਸਾਈਡ ਹੋਏ ਪਏ ਨੇ ਤੇ ਬਾਕੀ ਟੀਚਰ ਇੱਕ ਸਾਈਡ ਨੇ। ਸਾਰੇ ਸਟਾਫ ਗੁਰਦੀਪ ਸਰ ਦੀ ਬਦਲੀ ਕਰਾਉਣ ਪਿੱਛੇ ਹੈ।
ਕਾਹਦੇ ਲਈ ਬਦਲੀ ਕਰਾ ਰਹੇ?
ਗੁਰਦੀਪ ਸਰ ਦੀ ਬਦਲੀ, ਬੱਚਿਆਂ ਨਾਲ ਗਲਤ ਵਿਵਹਾਰ ਹੈ, ਲੋਕਾਂ ਨਾਲ ਗਲਤ ਵਿਵਹਾਰ ਹੈ, ਸਟਾਫ ਨਾਲ ਗਲਤ ਵਿਵਹਾਰ ਹੈ। ਪਿਛਲੇ ਪੰਜ ਸਾਲਾਂ ਤੋਂ ਸਕੂਲ ਸਹੀ ਨਹੀਂ ਚੱਲਦਾ ਆ ਰਿਹਾ, ਇਹ ਉਸ ਪੱਤਰ 'ਚ ਲਿਖਿਆ ਗਿਆ ਹੈ ਜੀ, ਕਿਉਂਕਿ ਪੰਜ ਸਾਲਾਂ ਪਿਛਲੇ ਪੰਜ ਸਾਲਾਂ ਤੋਂ ਸਹੀ ਸਕੂਲ ਚੱਲਦਾ ਆ ਰਿਹਾ ਹੈ।
ਮੇਰਾ ਨਾਮ ਬੇਅੰਤ ਕਹਿੰਦਾ ਸਾਡੇ ਜੋ ਗੁਰਦੀਪ ਸਰ ਨੇ, ਉਹਨਾਂ ਦੇ ਝੂਠੇ ਆਰੋਪ ਲਾਏ ਗਏ ਨੇ ਕਿ ਬੱਚਿਆਂ ਨੂੰ ਗਲਤ ਗੱਲ ਨਹੀਂ ਹੈਗੀ। ਟੀਚਰ ਟੀਚਰ ਪਹਿਲਾਂ ਤੇ ਸੱਚ ਲੱਗਦੇ ਸੀ ਕਿਉਂਕਿ ਉਹ ਬੱਚਿਆਂ ਦਾ ਬਹੁਤ ਬਹੁਤ ਜ਼ਿਆਦਾ ਮਤਲਬ ਕਿ ਬੱਚਿਆਂ ਦੀ ਸਾਈਡ ਲੈਂਦੇ ਸੀ, ਬੱਚਿਆਂ ਦਾ ਸਹੀ ਸਹੀ ਕਰਦੇ ਸੀ। ਬਟ ਬਾਕੀ ਟੀਚਰ ਉਹਨਾਂ ਦੇ ਖਿਲਾਫ ਸੀ ਕਿਉਂਕਿ ਉਹ ਟੀਚਰਾਂ ਟੀਚਰਾਂ ਬਾਰੇ ਟੀਚਰਾਂ ਦਾ ਸੱਚ ਦੱਸਦੇ ਸੀ ਕਿ ਉਹ ਸਕੂਲ ਦੇ ਪੈਸੇ ਖਾਂਦੇ ਸੀ, ਮਤਲਬ ਕਿ ਜਿਹੜਾ ਸਕੂਲ ਦਾ ਫੰਡ ਸੀ, ਸਕੂਲ ਦੀ ਚੰਗੀ ਤਰ੍ਹਾਂ ਯੂਜ਼ ਨਹੀਂ ਕਰਦੇ ਸੀ, ਜਿਹਦੇ ਕਰਕੇ ਟੀਚਰ ਟੀਚਰਸ ਨੂੰ ਸਾਡੇ ਗੁਰਦੀਪ ਸਰ ਬਿਲਕੁਲ ਵੀ ਚੰਗੇ ਨਹੀਂ ਲੱਗਦੇ ਸੀ। ਇਸ ਕਰਕੇ ਉਹਨਾਂ ਨੇ ਛੁੱਟੀਆਂ ਦੇ ਵਿੱਚ ਸਾਡੀ ਬਿਨਾਂ ਰਜ਼ਾਮੰਦੀ ਤੋਂ ਸਾਡੇ ਟੀਚਰ ਦੀ ਬਦਲੀ ਕਰਵਾਈ, ਉਹ ਵੀ ਸਾਨੂੰ ਬਿਨਾਂ ਦੱਸੇ। ਉਹਨਾਂ ਨੇ ਇਹ ਵੀ ਆਰੋਪ ਲਾਏ ਕਿ ਉਹ ਪਿੰਡ ਵਾਸੀ ਨੂੰ ਗਲਤ ਬੋਲਦੇ ਨੇ, ਪਰ ਤੁਸੀਂ ਪਿੰਡ ਵਾਸੀ ਨੂੰ ਕਿਸੇ ਨੂੰ ਪੁੱਛ ਸਕਦੇ ਹੋ, ਜੇ ਕੋਈ ਵੀ ਪਿੰਡ ਵਾਸੀ ਇੰਨੀ ਗੱਲ ਕਹਿੰਦਾ ਹੈ ਕਿ ਗੁਰਦੀਪ ਸਰ ਨੇ ਉਹਨੂੰ ਮਾੜਾ ਬੋਲਿਆ, ਜਾਂ ਕੋਈ ਬੱਚਾ ਇੰਨੀ ਗੱਲ ਕਹਿੰਦਾ ਕਿ ਉਹਨਾਂ ਨੂੰ ਗੁਰਦੀਪ ਸਰ ਨੇ ਕੁਝ ਮਾੜਾ ਬੋਲਿਆ, ਤਾਂ ਅਸੀਂ ਗੁਰਦੀਪ ਸਰ ਦੀ ਬਦਲੀ ਹੋਣ ਤੋਂ ਨਹੀਂ ਰੋਕਦੇ। ਪਰ ਜੇ ਕੋਈ ਇਹ ਸਰ, ਤੁਸੀਂ ਇੰਨੇ ਬੱਚੇ ਬੈਠੇ ਇੱਥੇ ਪੈਂਦੇ ਪਿੰਡ ਵਾਸੀ ਨੇ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, ਗੁਰਦੀਪ ਸਰ ਨੇ ਕਿਸੇ ਨੂੰ ਕੁਝ ਵੀ ਨਹੀਂ ਬੋਲਿਆ। ਅਸੀਂ ਉਹਦੇ ਟੀਚਰ ਨੂੰ ਵਾਪਸ ਲੈ ਕੇ ਆਉਣਾ ਚਾਹੁੰਦੇ। ਇਸੇ ਕਰਕੇ ਅਸੀਂ ਗੇਟ ਨੂੰ ਤਾਲਾ ਲਗਾਇਆ ਕਿ ਕੋਈ ਵੀ ਸਟੂਡੈਂਟ ਜਾਂ ਟੀਚਰ ਅੰਦਰ ਨਾ ਜਾ ਸਕੇ। ਜੇ ਕੋਈ ਸਟੂਡੈਂਟ ਤਾਂ ਟੀਚਰ ਉਹਨਾਂ ਨੂੰ ਅੰਦਰ ਨਹੀਂ ਵੜਨ ਦਿੰਦੇ, ਪਰ ਟੀਚਰ ਆਪ ਅੱਧਾ ਅੱਧਾ ਘੰਟਾ, ਪੱਚੀ ਮਿੰਟ ਲੇਟ ਆਉਂਦੇ ਨੇ, ਉਹ ਆਪਦਾ ਕੁਝ ਨਹੀਂ ਗਿਣਦੇ। ਅੱਜ ਸਵੇਰ ਵੀ ਆਹੀ ਹੋਇਆ, ਸਾਰੇ ਟੀਚਰ ਬਹੁਤ ਲੇਟ ਆਏ ਤੇ ਅੰਦਰ ਗਏ। ਇਸੇ ਕਰਕੇ ਅਸੀਂ ਤਾਲਾ ਲਾਇਆ ਕਿ ਕੋਈ ਵੀ ਟੀਚਰ ਜਾਂ ਸਟੂਡੈਂਟ ਅੰਦਰ ਨਹੀਂ ਜਾ ਸਕਦਾ।
ਨਾਮ ਹੈ ਤੇਰਾ?
ਸੁਨੀਲ ਕੁਮਾਰ ਜੀ।
ਅੱਛਾ, ਕਿੱਥੋਂ ਦਾ, ਕਿੰਨਵੀਂ ਕਲਾਸ ਚ ਪੜ੍ਹਦਾ?
ਅਸੀਂ ਪਲੱਸ ਟੂ ਦੇ ਵਿਦਿਆਰਥੀ ਹਾਂ ਜੀ।
ਹੂੰ ਹੋਇਆ ਕੀ ਹੈ?
ਇੱਥੇ ਹੋਏ ਸਾਡੇ ਬਿਨਾਂ ਪੁੱਛੇ ਸਰ ਦੀ ਬਦਲੀ ਕਰਾਈ ਜਾਂਦੇ ਆ ਜੀ, ਨਾ ਸਾਡੇ ਸਕੂਲ ਬੱਚਿਆਂ ਤੋਂ ਪੁੱਛਿਆ ਜੀ ਕਿਸੇ ਨੇ, ਉਹਦੇ ਝੂਠੇ ਆਰੋਪ ਲਾਏ ਆ। ਪਹਿਲੀ ਗੱਲ ਤਾਂ ਆਹ ਹੈ ਜੀ, ਸਾਰੇ ਉਹ ਸਰ ਬਹੁਤ ਟਾਈਮ ਤੋਂ ਇੱਥੇ ਆ, ਗਰੀਬਾਂ ਦੀ ਉਹਨੇ ਬਹੁਤ ਜਣੇ ਫੀਸਾਂ ਭਰੀਆਂ ਜੀ, ਸਾਡੇ ਨਾਲ ਹਮੇਸ਼ਾ ਉਹਦੇ ਨਾਲ ਖੜੇ ਆ ਤੇ ਉਹਨਾਂ ਦੇ ਸਾਰੇ ਮੈਂਬਰਾਂ ਦੇ ਸਾਈਨ ਆ, ਇਕੱਲੇ ਤਿੰਨ ਮੈਂਬਰਾਂ ਛੱਡ ਕੇ ਸਾਈਨ ਨਹੀਂ ਜੀ, ਤੇ ਸਾਰੇ ਇੱਥੇ ਰਲੇ ਹੋਏ ਆ। ਜਵਾਕ ਜਿੰਨੇ ਪੁੱਛ ਲਓ ਜੀ, ਸਾਰੇ ਅਸੀਂ ਬਦਲੀ ਨਹੀਂ ਕਰਾਉਣਾ ਚਾਹੁੰਦੇ, ਬਸ ਸਾਨੂੰ ਐ ਸਾਡੀ ਇੱਥੇ ਸਰ ਵਾਪਿਸ ਆਉਣੇ ਚਾਹੀਦੇ ਆ ਜੀ।
ਹੂੰ ਉਹਦੇ ਵੇਰਵਾ ਜਿਹੜਾ ਮਤਾ ਪਾਇਆ ਗਿਆ, ਵੇਰਵੇ 'ਚ ਕੀ ਪਾਇਆ ਗਿਆ?
ਕਹਿੰਦੇ ਜੀ ਬੱਚਿਆਂ ਨਾਲ ਮਾਹੌਲ ਖਰਾਬ ਹੈ ਨਹੀਂ, ਪੁੱਛੋ ਜੀ ਬੱਚਿਆਂ ਨਾਲ ਮਾਹੌਲ ਖਰਾਬ ਹੈਗਾ?
ਹੂੰ
ਕਿਸੇ ਨਾਲ ਹੈ ਨਹੀਂ, ਦੱਸ ਦਿਓ ਸਾਰੇ, ਹੈ ਨਹੀਂ ਜੀ। ਨਾਲੇ ਕਹਿੰਦੇ ਪਿੰਡ ਨਾਲ ਬੋਲਚਾਲ ਸਹੀ ਹੈ ਨਹੀਂ, ਪੁੱਛ ਲਓ ਪਿੰਡਾਂ ਨਾਲ ਬੋਲਚਾਲ ਸਹੀ ਨਹੀਂ ਆ।
ਹੂੰ ਤਾਂ ਕੀ ਮੰਗ ਕੀ ਹੈ ਹੁਣ?
ਮੰਗ ਸਾਡੀ ਹੈ ਗੁਰ- ਗੁਰਦੀਪ ਸਰ ਇੱਥੇ ਹੀ ਆ, ਵਾਪਿਸ ਆਉਣੇ ਚਾਹੀਦੇ ਜੀ ਸਾਡੇ ਕੋਲ।
ਇੱਕ ਠੀਕ ਆ, ਕੀ ਪੜ੍ਹਾਉਂਦੇ ਕੀ ਉਹ?
ਹਿਸਟਰੀ ਜੀ, ਹਿਸਟਰੀ ਲੈਕਚਰ ਵਾਲਾ ਜੀ।
ਠੀਕ। ਹੁਣ ਤੁਸੀਂ ਇਹ ਸਕੂਲ ਨੂੰ ਤਾਲਾ ਲਾਇਆ, ਕਾਹਦੇ ਵਾਸਤੇ ਲਾਇਆ?
ਅਸੀਂ ਸਾਰੇ ਧਰਨੇ ਇੱਕ ਸਾਈਡ ਖੜੇ ਆ ਜੀ, ਅਸੀਂ ਇੱਥੇ ਜਦੋਂ ਬੈਠੇ ਰਹਾਂਗੇ ਜਿੰਨਾ ਸਾਡੇ ਟੀਚਰ ਬਦਲੀ ਇੱਥੇ ਨਹੀਂ ਹੁੰਦੀ ਜੀ।
ਠੀਕ ਜੀ। ਕੀ ਨਾਮ ਹੈ, ਠੀਕ ਹੈ, ਕਦੋਂ ਤੋਂ ਸਰਪੰਚ ਹੋ, ਕੀ ਪ੍ਰੋਗਰਾਮ?
ਮੇਰਾ ਨਾਮ ਜਗਦੇਵ ਸਿੰਘ ਹੈ ਜੀ, ਤਾਂ ਸਰਪੰਚ ਮੇਰੀ ਵਾਈਫ ਆ ਕਰਨਜੀਤ ਕੌਰ।
ਜੀ, ਕੀ ਮਾਮਲਾ ਕੀ ਹੋਇਆ ਜਿਹੜਾ ਸਕੂਲ ਦੇ ਜਵਾਕਾਂ ਨੇ ਸਕੂਲ ਨੂੰ ਤਾਲਾ ਲਾ ਕੇ ਬਾਹਰ ਬੈਠੇ ਨੇ?
ਬਾਕੀ
ਉਹ ਆਖਿਰ ਪੰਚਾਇਤ ਤੇ ਕਹਿ ਰਹੇ ਨੇ ਕਿ ਜਿਹੜੇ ਪੰਚਾਇਤ ਆ ਉਹ ਆਪਣੀ ਅਹ, ਥੋਕ ਵਾਸਤੇ ਜਿਹੜਾ ਸਾਡੇ ਸਰ ਦੀ ਬਦਲੀ ਕਰਵਾ ਰਹੀ।
ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਇੱਕ ਟੀਚਰ ਆ ਉੱਥੇ ਗੁਰਦੀਪ ਸਿੰਘ, ਤਾਂ ਅਸੀਂ ਛੇ ਸੱਤ ਮਹੀਨਿਆਂ ਤੋਂ ਜਦੋਂ ਦੀ ਪੰਚਾਇਤ ਬਣੀ ਹੈ, ਚਲੋ ਅਸੀਂ ਉਸ ਸਕੂਲ ਚੋਂ ਪੜ੍ਹ ਕੇ ਆਏ ਆ, ਸਾਡਾ ਸਕੂਲ ਨਾਲ ਰਿਸ਼ਤਾ ਜੁੜਿਆ ਸੀ।
ਤਾਂ ਅਸੀਂ ਜਦੋਂ ਤੋਂ ਵੀ ਦੇਖ ਰਹੇ ਹਾਂ, ਚਾਰ ਪੰਜ ਵਾਰ, ਪੰਜ ਛੇ ਵਾਰ ਅਸੀਂ ਸਕੂਲ ਅਹ, ਗਏ ਤਾਂ ਉੱਥੋਂ ਦਾ ਜੋ ਮਾਹੌਲ ਸੀ ਉਹ ਠੀਕ ਨਹੀਂ ਸੀ। ਜੋ ਟੀਚਰਾਂ ਦੀ ਆਪਸ ਵਿੱਚ ਇੱਕ ਦੂਜੇ ਨਾਲ ਖਹਿਬਾਜੀ ਸੀ। ਤਾਂ ਉਹਦੇ ਵਿੱਚ ਕੁੱਲ ਮਿਲਾ ਕੇ ਜਦੋਂ ਸਾਰਾ ਅਸੀਂ ਪੁੱਛਿਆ, ਬਿਠਾ ਕੇ ਮੀਟਿੰਗਾਂ ਹੋਈਆਂ, ਤਾਂ ਸਾਨੂੰ ਪਤਾ ਲੱਗਿਆ ਵੀ ਜੋ ਗੁਰਦੀਪ ਸਿੰਘ ਹੈ, ਇਹਦਾ ਜੋ ਵਿਵਹਾਰ ਹੈ ਉਸ ਟੀਚਰਾਂ ਨਾਲ ਠੀਕ ਨਹੀਂ, ਸਾਰੇ ਟੀਚਰਾਂ ਨਾਲ, ਜਿੰਨੇ ਵੀ ਉੱਨੀ ਟੀਚਰ ਇੱਕ ਸਾਈਡ ਹੈ, ਇਹ ਅਲੱਗ ਤੌਰ ਤੇ ਸੀ। ਤਾਂ ਅਸੀਂ ਵਾਰ-ਵਾਰ ਇਹ ਇਹਦੇ ਅੱਗੇ ਬੇਨਤੀਆਂ ਕਰਦੇ ਰਹੇ, ਉਹਨੂੰ ਸਮਝਾਉਂਦੇ ਰਹੇ ਵੀ ਜੀ ਸਰ ਦੇਖੋ, ਬੱਚਿਆਂ ਦਾ ਭਵਿੱਖ ਇੱਥੋਂ ਹੀ ਬਣਨਾ ਸਕੂਲ ਚੋਂ, ਤਾਂ ਤੁਸੀਂ ਇੱਕ ਟੇਬਲ ਤੇ ਇਕੱਠੇ ਹੋ ਜਾਓ, ਤਾਂ ਅਸੀਂ ਸਾਡੀ ਜੇ- ਸਾਡੀ ਜਿੰਨੀ ਜ਼ਿੰਮੇਵਾਰੀ ਹੈ, ਜੋ ਵੀ ਸਕੂਲ ਦਾ ਅਮ, ਮੰਨ ਲਓ ਕੰਮਕਾਰ ਆ, ਤਾਂ ਅਸੀਂ ਆਪਦੇ ਤੌਰ ਤੇ ਤੁਹਾਡਾ ਪੂਰਾ ਸਾਥ ਦੇਵਾਂਗੇ।
ਜੀ। ਜੀ।
ਪਰ ਅਸੀਂ ਦੋ ਚਾਰ ਵਾਰੀ, ਜਿੰਨੇ ਵਾਰ ਅਸੀਂ ਗਏ ਜੀ, ਤਾਂ ਹਰ ਵਾਰੀ ਸਾਨੂੰ ਆਹੀ ਦੇਖਣ ਨੂੰ ਮਿਲਿਆ ਵੀ ਇਹ ਟੀਚਰ ਅਲੱਗ ਤੌਰ ਤੇ ਰਹਿੰਦਾ ਸੀ, ਦੂਜੇ ਟੀਚਰ ਅਲੱਗ ਤੌਰ ਤੇ ਸੀ ਸਾਰੇ। ਤਾਂ ਉਸ ਤੋਂ ਬਾਅਦ ਕੀ ਹੋਇਆ ਵੀ ਸਾਡੇ ਸਕੂਲ ਦੀ ਅਹ, ਇੱਕ ਸਾਇੰਸ ਰੂਮ, ਇੱਕ ਰੂਮ, ਦੋ ਬਿਲਡਿੰਗਾਂ ਆਈਆਂ। ਤਾਂ ਇਸ ਇਹਨੇ ਕਿਹਾ ਵੀ ਮੈਂ ਉੱਪਰ ਬਣਾਉਂਗਾ ਕੱਲਾ।
ਹੂੰ।
ਕਹਿੰਦਾ, ਟੀਚਰ ਕਹਿੰਦੇ ਮੈਂ ਉੱਪਰ ਬਣਾਉਂਗਾ। ਦੇਖੋ ਸਰ, ਇਹ ਹੈ ਵੀ ਕੋਈ ਹੈਂਡੀਕੈਪਟ ਬੱਚਾ ਵੀ ਆ ਸਕਦਾ, ਟੀਚਰ ਵੀ ਆ ਸਕਦਾ। ਤਾਂ ਅਸੀਂ ਇਹਦੇ ਅੱਗੇ ਬੇਨਤੀ ਕੀਤੀ ਵੀ ਆਪਾਂ ਜੋ ਬਿਲਡਿੰਗ ਆ ਉਹ ਨੀਚੇ ਬਣਾਈਏ। ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਇਹਨੇ ਸਾਰਾ ਜੋ ਵਾਰ-ਵਾਰ ਇਹੀ ਕਹਿ ਰਿਹਾ ਸੀ ਵੀ ਉੱਪਰ ਬਣਾਈਏ। ਤਾਂ ਅਸੀਂ ਇਹਦੀ ਜੋ ਨੀਂਹ ਵਗੈਰਾ ਸੀ ਉਹ ਥੱਲੇ ਰੱਖੇ, ਰੂਮ ਥੱਲੇ ਬਣੇ ਹੋਏ ਆ। ਪਰ ਕੋਸ਼ਿਸ਼ ਇਹਨੇ ਬਹੁਤ ਕੀਤੀ। ਦੇਖੋ, ਜਦੋਂ ਇਹੋ ਜਿਹੇ ਹਾਲਾਤ ਪਿੰਡ ਦੇ ਵਿੱਚ ਹੋਣ ਵੀ ਪੰਚਾਇਤ ਦੀ ਜਾਂ ਕਿਤੇ ਨਾ ਕਿਤੇ ਟੀਚਰਾਂ ਨਾਲ ਵੀ ਖਹਿਬਾਜੀ ਹੋ ਜੇ ਜਾਂ ਪੰਚਾਇਤ ਨਾਲ ਵੀ, ਤਾਂ ਅਸੀਂ ਇਹਦੇ ਅੱਗੇ ਬੇਨਤੀ ਕੀਤੀ ਵੀ ਸਰ ਤੁਸੀਂ ਜੋ ਆਪਦੀ ਜੋ ਵੀ ਹੈ ਬਦਲੀ ਵਗੈਰਾ, ਕੋਈ ਪੋਰਟਲ ਖੁੱਲਿਆ ਤਾਂ ਤੁਸੀਂ ਆਪਦੇ ਹੋਰ ਸਕੂਲਾਂ 'ਚ ਕਰਵਾ ਲਓ। ਤਾਂ ਫਿਰ ਵੀ ਇਹਨਾਂ ਨੇ ਨਹੀਂ, ਕਿਉਂਕਿ ਇਹਦਾ ਰੂਪ ਹੀ ਪਤਾ ਨਹੀਂ ਕੀ ਗੱਲ ਹੈ ਜੀ, ਇਹਨੂੰ ਕੀ ਜਦਾਈ ਹੈ। ਉਸ ਤੋਂ ਬਾਅਦ ਚਲੋ ਇਹਦੇ ਸਾਡਾ ਆਪ ਸਮੇਂ ਕੰਪਰੋਮਾਈਜ਼ ਕਰਾਉਣ ਲਈ ਇੱਕ ਮੈਡਮ ਜੀ ਆਏ।
ਹੂੰ।
ਤਾਂ ਉਹਦੇ ਜਿਸ ਦਿਨ ਉਹਨਾਂ ਨੇ ਆਉਣਾ ਸੀ, ਉਸ ਦਿਨ ਅਸੀਂ ਤਾਂ ਪੰਜ ਛੇ ਜਣੇ ਗਏ, ਤਾਂ ਇਹਨਾਂ ਨੇ ਡੇਢ ਸੌ, ਸੌ ਡੇਢ ਸੌ ਬੱਚਾ ਬੁਲਾ ਲਿਆ।
ਹੂੰ। ਠੀਕ ਹੈ।
ਬਾਹਰੋਂ ਵੀ ਇਹਨੇ ਮੁੰਡੇ ਸੱਦੇ। ਤਾਂ ਉੱਥੋਂ ਦਾ ਮਾਹੌਲ ਜੋ ਦੇਖਿਆ, ਦੇਖੋ ਜੇ ਚਲੋ ਸਾਡੀ ਤਾਂ ਨਿਮਰਤਾ ਰਹੀ, ਸਾਡੀ ਜ਼ਿੰਮੇਵਾਰੀ ਵੀ ਬਣਦੀ ਸੀ ਸਕੂਲ ਦੀ ਸੇਫਟੀ ਰੱਖਣ ਲਈ, ਜੋ ਵੀ ਟੀਚਰ ਆਏ ਸੀ ਜਾਂ ਮੈਡਮ ਜੀ ਆਏ ਸੀ। ਤਾਂ ਉਸ ਦਿਨ ਸਾਰਾ ਕੁਝ ਉਹ ਮੈਡਮ ਜੀ ਵੇਖ ਕੇ ਗਏ ਆ, ਕਿੰਨੇ ਨੇ ਬੰਦੇ ਬਾਹਰੋਂ ਬੁਲਾਏ, ਬੱਚੇ ਬੁਲਾਏ। ਤਾਂ ਦੇਖੋ, ਜੇ ਕੋਈ ਗੱਲਬਾਤ ਕਰਨੀ ਹੁੰਦੀ ਤਾਂ ਉਸ ਦਿਨ ਬੈਠ ਕੇ ਵੀ ਹੋ ਸਕਦੀ ਸੀ। ਇੱਕ ਟੀਚਰ ਬਾਹਰੋਂ ਆਏ ਆ, ਉਹਨਾਂ ਨਾਲ ਰਾਇਬਾੜੀ ਵੀ ਹੋ ਸਕਦੀ ਸੀ। ਪਰ ਦੇਖੋ, ਡੇਢ ਸੌ ਬੱਚਾ ਬਾਹਰੋਂ ਸੱਦ ਲੈਣਾ, ਇਹਦਾ ਮੰਨਣਾ ਕਿ ਚਲੋ ਵੀ ਇੱਕ ਟਕਰਾਅ ਦੀ ਸਥਿਤੀ ਬਣਾਉਂਦੇ ਸੀ ਪਿੰਡ ਦੇ ਵਿੱਚ। ਤਾਂ ਅਸੀਂ ਜ਼ਰੂਰ ਇਹਦੇ ਤੇ ਮੰਨਦੇ ਹਾਂ, ਇਹਦੀ ਬਦਲੀ ਲਈ ਬੇਨਤੀ ਜ਼ਰੂਰ ਕੀਤੀ ਹੈ। ਔਰ ਕੋਈ ਸਾਡਾ ਇਹ ਸਾਡੀ ਨਿੱਜੀ ਦੁਸ਼ਮਣੀ ਨਹੀਂ, ਪਰ ਹੁਣ ਇਹ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰ ਰਿਹਾ, ਬੱਚਿਆਂ ਨੂੰ ਯੂਜ਼ ਕਰ ਰਿਹਾ। ਜੋ ਪਹਿਲਾਂ ਮੰਨ ਲਓ ਚਲੋ ਪਲੱਸ ਵਨ ਪਲੱਸ ਟੂ ਦੇ ਬੱਚਿਆਂ ਨੂੰ ਅਲੱਗ ਛੱਡੋ, ਜਿਹੜੇ ਬੱਚੇ ਇੱਥੋਂ ਦਸ ਦਸ ਪੰਜ ਪੰਜ ਸਾਲ ਪਹਿਲਾਂ ਪੜ੍ਹ ਕੇ ਗਏ ਆ, ਉਹਨਾਂ ਦੇ ਉਹਨਾਂ ਨੂੰ ਵੀ ਯੂਜ਼ ਕਰ ਰਿਹਾ। ਹੁਣ ਅਸੀਂ ਕਮੇਟੀਆਂ ਦੀ ਚੋਣ ਹੋਈ ਹੈ, ਕਮੇਟੀ ਦੀ ਚੋਣ ਦੇ ਵਿੱਚ ਅਸੀਂ ਹਰ ਵਰਗ ਦੇ ਬੰਦੇ ਨੂੰ ਤਵੱਜੋ ਦਿੱਤੀ ਹੈ।
ਜੀ।
ਐਸਸੀ ਭਾਈਚਾਰੇ ਦੇ ਵੀ ਵਿੱਚ ਮੈਂਬਰ ਹੈ, ਬੀਸੀ ਦੇ ਵੀ ਹੈ, ਜਨਰਲ ਦੇ ਵੀ ਹੈ। ਸੋ ਸਾਰਿਆਂ ਨੂੰ ਰਲ ਮਿਲ ਕੇ ਕਮੇਟੀ ਬਣਾਈ ਹੈ। ਕੋਈ ਇਹ 'ਚ ਕੋਈ ਪੱਖਪਾਤ ਨਹੀਂ ਕੀਤਾ, ਨਾ ਹੀ ਕੋਈ ਸਾਡੀ ਪੰਚਾਇਤ ਦੀ ਇਹੋ ਜਿਹੀ ਮਨਸ਼ਾ ਵੀ ਕੋਈ ਐਸਸੀ, ਬੀਸੀ ਜਾਂ ਜਨਰਲ ਇਹਨਾਂ ਨੂੰ ਕੋਈ ਉਹ ਕਰੀਏ। ਪਰ ਮੇਰੀ ਬੇਨਤੀ ਹੈ ਉਹਨਾਂ ਨੂੰ, ਜਿਹੜੇ ਬੱਚਿਆਂ ਦੇ ਮਾਤਾ ਪਿਤਾ ਨੂੰ, ਵੀ ਇਹ ਟੀਚਰ ਦੀ ਅਸੀਂ ਛੇ ਸੱਤ ਮਹੀਨਿਆਂ ਤੋਂ ਲਗਾਤਾਰ ਆਪ ਆਪ ਦੇ ਤੌਰ ਤੇ ਅਸੀਂ ਇਹਨੂੰ ਪਰਖ ਕੇ ਦੇਖ ਲਿਆ, ਟੀਚਰ ਰੱਖਣ ਯੋਗ ਨਹੀਂ ਹੈ। ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਜੋ ਕੈਮਰੇ ਦੇ ਸਾਹਮਣੇ ਨਹੀਂ ਅਸੀਂ ਬੋਲ ਸਕਦੇ। ਸਭ ਕੁਝ ਵੇਖ ਦੇ ਬਾਵਜੂਦ ਵੀ ਅਸੀਂ ਇਹਦੀ ਜ਼ਰੂਰ ਹੈ ਬਦਲੀ ਦਾ ਸ- ਬੇਨਤੀ ਕੀਤੀ ਹੈ। ਪਰ ਜਿਹੜੇ ਆ ਅੱਜ ਕਰ ਰਿਹਾ ਜੀ, ਇਹ ਬਹੁਤ ਮੰਦਭਾਗੀ ਘਟਨਾ। ਦੇਖੋ, ਟੀਚਰ ਆਉਂਦੇ ਆ, ਮੈਡਮ ਆਈਆਂ।
ਸਰ, ਕੀ ਨਾਮ ਹੈ, ਕੀ ਪੂਰਾ ਮਾਮਲਾ ਕੀ ਹੈ ਜਿਹੜੇ ਅੱਜ ਬੱਚਿਆਂ ਨੇ ਸਕੂਲ ਨੂੰ ਤਾਲਾ ਲਾ ਰੱਖਿਆ ਹੈ?
ਹਾਂਜੀ, ਮੈਂ ਜਸਪਿੰਦਰ ਸਿੰਘ, ਇੰਚਾਰਜ ਪ੍ਰਿੰਸੀਪਲ, ਅਹ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵੜਿੰਗ ਖੇੜਾ ਦੇ ਇੰਚਾਰਜ ਹਾਂ। ਜਦੋਂ ਮੈਂ ਸਵੇਰੇ ਅੱਠ ਵਜੇ ਸੱਤ ਪੰਜਾਹ ਤੇ ਸਕੂਲ ਦੇ ਵਿੱਚ ਹਾਜ਼ਰ ਹੋਇਆ ਸੀ, ਉਸ ਸਮੇਂ ਸ- ਸਕੂਲ ਦੇ ਜਿਹੜੇ ਵਿਦਿਆਰਥੀ ਅਹ, ਮਤਲਬ ਗਿਆਰ੍ਹਵੀਂ ਤੇ ਬਾਰ੍ਹਵੀਂ ਜਮਾਤ ਦੇ ਅਹ, ਮਤਲਬ ਵੀ ਗੇਟ ਨੂੰ ਤਾਲਾ ਲਗਾ ਕੇ ਖੜੇ ਹੋਏ ਸੀ। ਮੈਂ ਉਹਨਾਂ ਨੂੰ ਰਿਕਵੈਸਟ ਕੀਤੀ ਵੀ ਕੋਈ ਕਾਰਨ ਦੱਸੋ। ਫਿਰ ਉਹਨਾਂ ਦੇ ਦੱਸਣ ਦੇ ਅਨੁਸਾਰ ਸਰਦਾਰ ਗੁਰਦੀਪ ਸਿੰਘ ਹਿਸਟਰੀ ਲੈਕਚਰਰ ਦੇ ਅਹ, ਮਤਲਬ ਬਦਲੀ ਦੇ ਸਬੰਧ ਦੇ ਵਿੱਚ ਅਹ, ਜੋ ਕਾਰਵਾਈ ਹੋਈ ਹੈ, ਉਹ ਪੰਚਾਇਤ ਵੱਲੋਂ ਲਿਖਤੀ ਰੂਪ ਦੇ ਵਿੱਚ ਦਿੱਤੀ ਗਈ ਹੈ ਤੇ ਸਟਾਫ ਜਿਹੜਾ ਸਕੂਲ ਦੇ ਅੰਦਰ ਤਾਲਾ ਲੱਗਿਆ ਹੋਇਆ ਹੈ ਮੇਨ ਗੇਟ ਨੂੰ, ਇਸ ਕਰਕੇ ਲੇਡੀ ਸਟਾਫ ਨੂੰ ਆਉਣਾ ਬਹੁਤ ਜ਼ਿਆਦਾ ਮੁਸ਼ਕਲ ਹੈ।
ਤੁਹਾਡਾ ਕਹਿਣ ਦਾ ਮਕਸਦ ਹੈ ਪ- ਅਹ ਜਿਹੜਾ ਸਟਾਫ ਨੂੰ ਬੰਦੀ ਬਣਾਇਆ ਹੋਇਆ ਬਾਹਰੋਂ ਤਾਲਾ ਲਾ ਕੇ ਨੇ?
ਹਾਂਜੀ, ਉਹ ਫਿਰ ਜਾਣ ਨਹੀਂ ਨਾ ਅੰਦਰ ਆਉਣ ਵਿਦਿਆਰਥੀਆਂ ਨੂੰ ਵੀ ਤੇ ਸਟਾਫ ਨੂੰ ਵੀ ਨਾ ਅੰਦਰ ਆਉਣ ਦਿੰਦੇ ਆ, ਨਾ ਜਾਣ ਦਿੰਦੇ ਹੈਗੇ।
ਹੂੰ। ਆਖਿਰਕਾਰ ਬੰਦੀ ਤੁਹਾਨੂੰ ਟੀਚਰਾਂ ਨੂੰ ਕਿਸ ਵਜ੍ਹਾ ਦੇ ਨਾਲ ਬਣਾਇਆ ਹੋਇਆ ਹੈ? ਕਿਉਂਕਿ ਬਾਹਰੋਂ ਤਾਲਾ ਲੱਗਿਆ ਹੋਇਆ, ਤੁਸੀਂ ਸਾਰੇ ਅੰਦਰ ਹੋ।
ਅਹ ਉਹਨਾਂ ਦਾ ਕਾਰਨ ਤਾਂ ਮੇਨ ਚੀਜ਼ ਵੀ ਸਟਾਫ ਦਾ ਕਹਿੰਦੇ ਆ ਜੀ, ਸਟਾਫ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ।
ਹੂੰ, ਠੀਕ।